ਸਰਪੰਚ ਸਾਹਿਬ, ਤੁਸੀਂ ਲਗਾਤਾਰ ਇੱਥੋਂ, ਤੁਹਾਡੇ ਪਿੰਡ ਦਾ ਬੰਨ੍ਹ ਹੈ, ਤੁਸੀਂ ਇੱਥੇ ਲਗਾਤਾਰ ਮੌਜੂਦ ਹੋ। ਜਿਹੜਾ ਆਹ ਹਾਲਾਤ ਦੀਂਹਦੇ ਨੇ, ਇੱਧਰ ਲੇਬਰ ਲੱਗੀ ਹੋਈ ਹੈ। ਜਦੋਂ ਅਸੀਂ ਆਏ ਆ, ਇਸ ਸਾਈਡ ਕੋਈ ਲੇਬਰ ਕੰਮ ਨਹੀਂ ਕਰ ਰਹੀ ਸੀ। ਉਹ ਪਿੱਛੇ ਘਰਾਂ ਵਾਲਿਆਂ ਨੇ, ਤੁਹਾਡੇ ਪਿੰਡ ਦੇ ਘਰ ਨੇ ਉਹ, ਉਹਨਾਂ ਨੇ ਇਹ ਵੀ ਸਵਾਲ ਚੱਕੇ, ਕਹਿੰਦੇ ਉੱਥੇ ਹੀ ਬੰਨ੍ਹ ਤੇ ਲੇਬਰ ਲਾਈ ਹੋਈ ਆ, ਇੱਧਰ ਲੇਬਰ ਨਹੀਂ ਕੰਮ ਕਰ ਰਹੀ ਆ ਇੱਧਰਲੀ ਸਾਈਡ। ਇਹ ਲੇਬਰ ਸਾਡੇ ਆਇਆਂ ਤੋਂ ਹੀ ਕਿਉਂ ਇੱਥੇ ਆਈ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਪਹਿਲਾਂ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ ਜਿਹੜੇ ਸਾਡੇ ਕੋਲ ਆਏ ਤੁਸੀਂ ਸਾਨੂੰ ਪੁੱਛਣ ਲੱਗੇ। ਜਿਹੜਾ ਬੰਨ੍ਹ ਟੁੱਟੇ ਆ, ਪਹਿਲਾਂ ਇੱਧਰੋਂ ਹੀ ਟੁੱਟਿਆ ਸਾਰਾ।
ਜੀ, ਇੱਧਰੋਂ ਟੁੱਟਿਆ।
ਪਹਿਲਾਂ ਸਾਰੀ ਲੇਬਰ ਇੱਥੇ ਲੱਗੀ ਹੋਈ ਸੀ, ਠੇਕੇਦਾਰ ਸੀ ਇੱਕੋ ਹੀ।
ਹੂੰ ਹੂੰ
ਜਿਹਦੇ ਠੇਕੇਦਾਰ ਇੱਕ ਸੀ, ਉਹ ਇੱਧਰ ਕੰਮ ਕਰੀ ਗਿਆ, ਉੱਧਰ ਵੀ ਨੇੜੇ ਜਾ ਰਿਹਾ ਸੀ।
ਹੂੰ
ਫਿਰ ਠੇਕੇਦਾਰ ਦੂਜਾ ਆ ਗਿਆ, ਉਹਨੂੰ ਅਸੀਂ ਇੱਧਰ ਲਾ ਦਿੱਤਾ।
ਹੂੰ ਅੱਛਾ।
ਕੰਮ ਦੜਾ ਦਰ ਚੱਲ ਰਿਹਾ ਹੈ ਨਾ, ਪਰ ਹੁਣ ਹੈਗਾ ਪਰਮਾਤਮਾ ਦੇ ਹੱਥ।
ਹੂੰ ਬਹੁਤ ਡਾਊਨ ਆ।
ਪਾਣੀ ਅੱਜ ਬਹੁਤ ਡਾਊਨ ਹੋ ਗਿਆ। ਮੈਂ ਸੱਚੇ ਪਾਤਸ਼ਾਹ ਅੱਗੇ ਇਹੀ ਅਰਜ਼ ਕਰਦਾ, ਸੱਚਾ ਪਾਤਸ਼ਾਹ ਸਾਡੇ ਪਿੰਡ ਨੂੰ ਬਚਾਓ, ਜ਼ਮੀਨਾਂ ਬਚਾਓ ਤੇ ਸਾਡਾ ਪਿੰਡ ਬਚ ਜਾਵੇ।
ਹੂੰ ਇਹ ਤੁਸੀਂ ਕਹਿੰਦੇ ਹੋ ਵੀ ਜਦੋਂ ਦੂਜਾ ਠੇਕੇਦਾਰ ਆਇਆ ਸੀ ਇੱਧਰ ਲਾਤਾ, ਤੇ ਇੱਥੋਂ ਸੜਕ ਜਾ ਰਹੀ ਸੀ ਉਹ ਘਰਾਂ ਨੂੰ ਜਿਨ੍ਹਾਂ ਨੇ ਸਵਾਲ ਚੱਕਿਆ, ਉਹ ਸੜਕ ਤਕਰੀਬਨ 2-2.5 ਕਿੱਲੇ ਫਾਸਲੇ ਨਾਲ ਸੀ ਇੱਥੋਂ, ਜਿੰਨੀ ਵਿੱਚ ਬਹਿ ਗਈ ਆ।
ਦੂਜਾ ਹਾਂਜੀ,
ਤੇ ਇਹ ਅੱਜ ਲਾਏ ਨੇ, ਕਦੋਂ ਲਾਏ ਨੇ ਇਹ ਇੱਥੇ ਲੇਬਰ?
ਲੇਬਰ ਲੇਬਰ ਕੱਲ੍ਹ ਦੀ ਲੱਗੀ ਹੋਈ ਹੈ।
ਇੱਥੇ
ਠੇਕੇਦਾਰ ਤਿੰਨ ਹੋ ਗਏ ਇੱਥੇ, ਅੱਗੇ ਇੱਕੋ ਠੇਕੇਦਾਰ, ਹੁਣ ਤਿੰਨ ਠੇਕੇਦਾਰ ਆ।
ਤਿੰਨ ਠੇਕੇਦਾਰ।
ਹਾਂਜੀ, ਉਹਨਾਂ ਮਾਂਗਟ ਸਾਹਿਬ ਨੂੰ ਇਹ ਠੇਕਾ ਦੇ ਦਿੱਤਾ। ਉਹ ਸਾਰੇ ਇੱਥੇ ਸਵੇਰ ਦੇ ਯਾਰ ਕੱਲ੍ਹ ਦੇ ਵੀ ਲੱਗੇ ਹੋਏ ਆ, ਲੱਗੇ ਹੋਏ ਆ। ਬਾਕੀ ਲੱਗ ਰਿਹਾ ਪੂਰਾ ਜੋਰ, ਪਾਣੀ ਘਟ ਗਿਆ, ਉਹਨਾਂ ਦਾ ਪ੍ਰਬੰਧ ਹੋ। ਜਿਹੜੀ ਤੁਸੀਂ ਕਹਿੰਦੇ ਸੜਕ ਡਿੱਗ ਗਈ, ਉਹ ਅਸੀਂ ਪਿੰਡ ਦੀ ਪੰਚਾਇਤ ਆ, ਉਹ ਵੀ ਸਾਡੇ ਭਰਾ ਆ ਜਿਨ੍ਹਾਂ ਦਾ ਨੁਕਸਾਨ ਹੋਇਆ, ਇੱਧਰ ਵੀ ਸਾਡੇ ਭਰਾ ਆ।
ਹੂੰ
ਜਦੋਂ ਉਹਨਾਂ ਦੀ ਸੜਕ ਡਿੱਗ ਗਿਆ, ਜਦੋਂ ਬੰਨ੍ਹ ਦਾ ਪਾਣੀ ਪਿੱਛੇ ਚਲ ਗਿਆ, ਅਸੀਂ ਉਹਨੂੰ ਸੜਕ ਨੂੰ ਭਰ ਕੇ ਉੱਦਾਂ ਜਿੱਦਾਂ ਪਹਿਲਾਂ ਸੀ ਭਰ ਕੇ ਫਿਰ ਇੱਟਾਂ ਲਾਵਾਂਗੇ ਉਹਨੂੰ, ਸੜਕ ਉੱਦਾਂ ਹੀ ਬਣਾ ਕੇ ਦੇਵਾਂਗੇ ਉਹਨੂੰ।
ਉਦਾਂ ਹੀ ਬਣਾ ਕੇ ਦੋਗੇ।
ਹਾਂਜੀ ਬਿਲਕੁਲ।
ਕੋਈ ਇਦਾਂ ਦੀ ਦਰਿਆਫਤ ਵੀ ਹੋ ਰਹੀ ਆ ਵੀ ਉਹ ਪਿੱਛੇ ਕੋਈ ਕਹਿੰਦੇ ਕਿ ਕੋਈ ਵਿਅਕਤੀ ਮਾਈਨਿੰਗ ਕਰਦਾ ਸੀ ਨਜਾਇਜ਼ ਇੱਥੇ, ਉਹਦੀ ਉੱਥੇ ਜ਼ਮੀਨ ਆ, ਸਿਰਫ ਪਹਿਲਾਂ ਉਹਦਾ ਹੀ ਬੰਨ੍ਹ ਬੰਨਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ?
ਨਹੀਂ, ਅਸੀਂ ਮੈਨਿੰਗ ਬਾਰੇ ਮੈਂ ਪਹਿਲਾਂ ਤੋਂ ਨਹੀਂ ਕੋਈ ਗੱਲ ਕਰਦਾ ਮੈਨਿੰਗ ਦੀ। ਜਿਵੇਂ ਆਪਾਂ ਸੁਲਤਾਨਪੁਰ ਲੋਧੀ ਆ, ਗੁਰਦਾਸਪੁਰ ਉਰੇ ਪਰੇ ਪਾਸੇ ਉੱਥੇ ਮੈਨਿੰਗ ਹੋਈ ਆ, ਉੱਥੇ ਵੀ ਹੜ੍ਹ ਨਾ ਮਾਰਤਾ ਨਾ। ਇਹ ਪਰਮਾਤਮਾ ਦੀ ਕਰੋਪੀ ਆ।
ਹੂੰ
ਜੇ ਇਹ ਕਿਤੇ ਮੈਨਿੰਗ ਹੋਈ ਵੀ ਆ ਤਾਂ ਸਰਕਾਰ ਇਹ ਚਲਾਉਂਦੀ ਆ ਨਾ, ਉਹਨਾਂ ਨੇ ਚਲਾਇਆ, ਜਿਹਨਾਂ ਨੇ ਪੈਸੇ ਵੇਚਿਆ ਉਹਨਾਂ ਨੇ ਪੈਸੇ ਲਏ ਆ, ਤਾਂ ਅਗਲੇ ਨੇ ਵੇਚਿਆ, ਉੱਦਾਂ ਦਾ ਕਿਸੇ ਨੇ ਰੇਤਾ ਨਹੀਂ ਚੱਕਿਆ।
ਹੂੰ ਕੋਈ ਇਦਾਂ ਦੀ ਹੈ ਗੱਲਬਾਤ ਵੀ ਹਾਂ ਸਿਰਫ ਉਸੇ ਦਾ ਹੀ ਬੰਨ੍ਹ ਪੂਰਿਆ ਜਾ ਰਿਹਾ ਹੋਵੇ ਪਹਿਲਾਂ?
ਨਹੀਂ ਨਹੀਂ, ਉੱਥੇ ਸਾਡੇ 15 ਕਿੱਲੇ ਹੜ੍ਹ ਗਏ। ਸਾਡੀ ਆਪ ਦੀ ਮੋਟਰ ਸੀ ਸਾਡੀ ਉੱਥੇ।
ਅੱਛਾ, ਤੁਹਾਡੇ ਵੀ। ਹੂੰ ਹੂੰ
ਸਭ ਤੋਂ ਪਹਿਲਾਂ ਸ਼ੁਰੂ ਤੋਂ ਹੋਇਆ ਸਾਡੇ ਚੱਕੀ ਵਾਲੇ, ਸਾਡੇ ਚਾਚੇ ਦੇ ਮੁੰਡੇ, ਉਹਨਾਂ ਦੇ ਢਾਏ 15 ਕਿੱਲੇ। ਉਹ ਤੋਂ ਬਾਅਦ 15.5 ਕਿੱਲੇ ਢਾਹ ਲਏ, ਮੋਟਰਾਂ 4-5 ਢਾਹ ਲਈਆਂ ਇੱਥੇ ਸਾਡੀਆਂ।
ਹੂੰ
ਫੇਰ ਇੱਧਰ ਆਇਆ ਦਰਿਆ।
ਹੂੰ ਲੋਕ ਆਉਂਦੇ ਆ ਇੱਥੇ ਸੇਵਾ ਕਰਨ ਲਈ ਬੰਨ੍ਹ ਤੇ ਬੰਨਣ ਤੇ?
ਨਹੀਂ, ਸੇਵਾ ਪਹਿਲਾਂ ਬਹੁਤ ਲੋਕਾਂ ਨੇ ਕੀਤੀ, ਸਮਝ ਲਓ 20-25 ਦਿਨ ਤਾਂ ਸੇਵਾ ਹੀ ਹੋਈ ਆ। ਹੁਣ ਠੇਕੇਦਾਰਾਂ ਨੂੰ ਸੰਭਾਲਤਾ, ਹੁਣ ਕੰਮ ਵੀ ਐਂ ਤਰੀਕੇ ਨਾਲ ਚੱਲੂਗਾ।
20-25 ਦਿਨ ਜਿਹੜੀ ਪਹਿਲਾਂ ਸੇਵਾ ਹੋਈ ਆ, ਉਦੋਂ ਪ੍ਰਬੰਧ ਪ੍ਰਸ਼ਾਸਨ ਦਾ ਕੋਈ ਪ੍ਰਬੰਧ ਨਹੀਂ ਸੀ ਉਹ 'ਚ?
ਪ੍ਰਸ਼ਾਸਨ ਨੇ ਪੂਰਾ ਕੰਮ ਕੀਤਾ। ਪ੍ਰਸ਼ਾਸਨ ਨਾ ਕਰੇ ਤਾਂ ਅਸੀਂ ਇਹਨਾਂ ਨੂੰ ਪੈਸੇ ਕਿੱਥੇ ਦੇ ਲੇਬਰਾਂ ਦੇ ਦਾਂਗੇ? ਜੇ 5-6 ਲੱਖ ਲੇਬਰ ਦਾ ਰੋਜ਼ ਦਾ ਪੈਂਦਾ, ਅਸੀਂ ਪੈਸੇ ਕਿੱਥੋਂ ਦੇ ਦਾਂਗੇ? ਇਹ ਪ੍ਰਸ਼ਾਸਨ ਨੇ ਦੇ ਰਿਹਾ ਪੈਸੇ ਤਾਂ। ਅਸੀਂ ਤਾਂ ਕੋਲ ਪਿੰਡ ਦੇ ਵਿਅਕਤੀਆਂ ਦੀ ਕੋਲ ਬੈਠੇ ਹਾਂ, ਅਸੀਂ ਦੇਖ ਰਹੇ ਹਾਂ ਵੀ ਕਿੱਧਰ ਨੂੰ ਕਰਨਾ, ਕਿੱਧਰ ਨੂੰ ਨਹੀਂ ਕਰਨਾ। ਆਹ ਗੱਲ।
ਜੀ।
ਇਹ ਵੀ ਸਾਡੇ ਭਰਾ ਜਿਨ੍ਹਾਂ ਦਾ ਨੁਕਸਾਨ ਹੋਇਆ, ਸਾਡੇ ਭਰਾ ਸਾਰੇ, ਸਾਡਾ ਕੋਈ ਵੱਖਰਾ ਨਹੀਂ।
ਜੀ।
ਦਰਸ਼ਕੋ, ਜਿੱਦਾਂ ਪਹਿਲਾਂ ਕੁਝ ਵਿਅਕਤੀਆਂ ਨੇ ਸਵਾਲ ਚੱਕੇ ਕਿ ਸਾਡੇ ਇੱਧਰ ਨੂੰ ਪਾਣੀ ਵਾਧਾ ਆ ਰਿਹਾ, ਸਾਡੀਆਂ ਜ਼ਮੀਨਾਂ ਨੂੰ ਖੋਰਾ ਲਾਉਂਦਾ ਆ ਰਿਹਾ ਪਾਣੀ, ਸਾਡੇ ਕੰਨੀ ਲੇਬਰ ਨਹੀਂ ਲੱਗੀ, ਉਧਰ ਸਪੈਸ਼ਲ ਲਾਈ ਗਈ ਆ। ਉਸੇ ਗੱਲ ਨੂੰ ਧਿਆਨ 'ਚ ਰੱਖਦੇ ਹੋਏ ਮੌਜੂਦਾ ਜੋ ਪਿੰਡ ਦੇ ਸਾਬਕਾ ਸਰਪੰਚ ਨੇ, ਮੌਜੂਦਾ ਲੰਬੜਦਾਰ ਨੇ, ਇਹਨਾਂ ਨਾਲ ਆਪਾਂ ਗੱਲਬਾਤ ਕੀਤੀ ਹੈ। ਕਈ ਦਿਨਾਂ ਤੋਂ ਇੱਥੇ ਮੌਜੂਦ ਹੈ ਕਿ ਵਾਕਈ ਇਦਾਂ ਇੱਥੇ ਤੇਰਮੇਰ ਹੋ ਰਹੀ ਹੈ ਜਾਂ ਨਹੀਂ ਹੋ ਰਹੀ। ਤੁਹਾਨੂੰ ਕੀ ਲੱਗਦਾ ਹੈ ਤਸਵੀਰਾਂ ਦੇ ਜ਼ਰੀਏ ਕਿ ਇੱਥੇ ਤੇਰਮੇਰ ਹੋ ਰਹੀ ਹੈ ਜਾਂ ਨਹੀਂ ਹੋ ਰਹੀ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਚੈਨਲ ਵਕਤ ਤੇ ਬੋਲਣਾ ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।